ਮਿੰਟੂ ਜੀ, ਸੈਲੂਨ ਵਾਲਾ ਇੱਕ ਕਮੈਂਟ ਵੀ ਸੀਗਾ ਦੋਸਤਾਂ ਦਾ, ਆਪਣੇ ਕੋਲ ਖਬਰ ਵੀ ਅਗਲੀ ਹੈ। ਕਹਿੰਦੇ ਕਿ ਸੈਲੂਨ ਵਾਲਿਆਂ ਨੂੰ ਕਹਿੰਦੇ ਕਿ ਤੁਹਾਨੂੰ ਆਓ ਤੁਸੀਂ ਸਿੱਧੇ ਕਰਦੇ ਹਾਂ ਤੁਹਾਨੂੰ, ਤੁਹਾਡੇ ਕੋਲੋਂ ਫਰੋਲਾ ਫਰੋਲੀ ਕਰਦੇ ਹਾਂ। ਪਰ ਇੱਕ ਵਿੱਚੋਂ ਖਬਰ ਇਹਦੇ ਆਈ ਕਿ ਜਿਹੜੇ ਸੈਲੂਨਾਂ ਤੇ ਛਾਪੇ ਪਏ ਉਹ ਹੈ ਕਹਿੰਦੇ ਇੱਕੋ ਕੰਪਨੀ ਦੇ, ਇਹ ਕੀ ਕਾਰਨ ਹੋਇਆ ਜੀ?
ਨਹੀਂ, ਅੱਜ ਜਿਹੜੀ ਬਾਈ ਭੁੱਲਰ ਨੇ ਲਾਈ ਆ ਨਿਊਜ਼ ਪੰਜਾਬੀ ਟ੍ਰਿਬਿਊਨ ਤੇ, ਉਹਦੇ 'ਚ ਉਹਨਾਂ ਨੇ ਇਸ਼ਾਰਾ ਤੇ ਕੀਤਾ ਕਿ ਕੋਈ Punjab ਤੋਂ ਬਾਹਰੀ ਬੌਸ ਆ, ਮਤਲਬ ਕਿ Delhi ਦਾ ਹੀ ਹੋਏਗਾ, ਹੋਰ ਕਿਤੇ ਝਾਰਖੰਡ ਦਾ ਤਾਂ ਹੁਣ ਹੋ ਰਿਹਾ ਬਈ ਉਹ ਆ, ਤੇ ਉਹਦੇ ਨਾਲ ਕਿਤੇ ਕੋਈ ਖੱਟ ਪੱਟ ਹੋਈ ਆ ਤੇ ਉਸ ਤੋਂ ਬਾਅਦ ਤੇ ਇਹਨਾਂ ਦੀ ਲੱਸੀ ਕਰੀ ਤੁਰੇ ਆਉਂਦੇ ਆ।
ਜੀ। ਜੀ। ਹੂੰ ਹੂੰ
ਪਹਿਲਾਂ Powercom ਵਾਲੇ ਗਏ ਚਲੇ ਕਿ ਕੁੰਡੀ ਕੰਡੀ ਤੇ ਨਹੀਂ ਚੱਲਦੀ ਤੁਹਾਡੀ, ਤੇ ਉਹਨਾਂ ਆਖਿਆ ਚੈੱਕ ਕਰੋ ਜਨਾਬ, ਤੇ ਉਹ ਸਭ ਕੁਝ ਠੀਕ ਪਾਇਆ, ਤੇ ਪਿੱਛੇ ਜਿਹੜੇ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਆ ਉਹ ਆਏ, ਉਹ ਕਹਿੰਦੇ ਲਿਆਓ ਬਈ ਕੀ ਹਿਸਾਬ ਕਿਤਾਬ ਆ, ਆ ਜਿਹੜਾ ਤੁਸੀਂ ਰੰਗ ਜਿਹਾ ਰੰਗਦੇ ਜੇ ਵਾਲਾਂ ਨੂੰ, ਇਹਦੇ 'ਚ ਤੇ ਕੈਮੀਕਲ ਹੁੰਦੇ ਨੇ।
ਹੂੰ ਉਹ ਪਹੁੰਚ ਗਏ। ਹੂੰ ਜੀ। ਬਿਲਕੁਲ ਬਿਲਕੁਲ।
ਉਹਨਾਂ ਆਖਿਆ ਜੀ ਹਾਂ ਹੁੰਦੇ ਤੇ ਹੈਗੇ, ਬਲੀਚਿੰਗ 'ਚ ਕੀ ਹੁੰਦਾ?
ਹੂੰ
ਉਹ ਕਹਿੰਦੇ ਜੀ ਹਾਂ ਤੇ ਗੱਲ ਠੀਕ ਹੈ।
ਜੀ।
ਉਹ ਹੁਣ ਇਹਨਾਂ ਨੂੰ ਵਾਣੀ ਪਾਈ ਬੈਠੇ, ਕਹਿੰਦੇ ਕਿ 3-4 ਥਾਵਾਂ ਤੇ, ਵੈਸੇ ਕਹਿੰਦੇ ਹੋਰ ਵੀ ਸਲੂਨਾਂ ਤੇ ਗਏ, ਉਹ ਗੇੜਾ ਗੂੜਾ ਜੇ ਕੱਢਿਆ।
ਹੂੰ
ਜਿਵੇਂ ਪੁਲਿਸ ਵਾਲਿਆਂ ਦੀ ਰੇਡ ਵੀ ਕਈ ਵਾਰ ਫਿਕਸ ਹੁੰਦੀ ਆ ਕਿ ਉਹ ਜਿਹਨੇ ਮੁਖਬਰੀ ਕੀਤੀ ਹੁੰਦੀ ਆ ਉਹ ਕਹਿੰਦਾ ਮੇਰਾ ਪਤਾ ਨਾ ਲੱਗੇ, ਉਹ ਕਹਿੰਦੇ ਕੋਈ ਗੱਲ ਨਹੀਂ, ਫਿਰ ਤੇਰੇ ਘਰ ਵੀ ਇੱਕ ਗੇੜਾ ਕੱਢ ਦਿਆਂਗੇ ਮਾੜਾ ਜਿਹਾ, ਕਿ ਕਿਤੇ ਤੂੰ ਵੀ ਤੇ ਕੋਈ ਡਰਮ ਨਹੀਂ ਪਾਇਆ।
ਜੀ। ਹੂੰ ਹਾਂ, ਬਿਲਕੁਲ ਬਿਲਕੁਲ। ਜੀ ਜੀ ਜੀ।
ਤਾਂ ਮਤਲਬ ਕਿ ਇਹ ਚੀਜ਼ਾਂ ਵੀ ਹੁੰਦੀਆਂ ਨੇ ਨਾ ਕਿ ਚਲੋ ਕੋਈ ਗੱਲ ਨਹੀਂ ਕਿ ਤੇਰਾ ਨਾਂ ਜਿਹੜਾ ਨਾ ਆਵੇ, ਇੱਕ ਗੇੜਾ ਛੇੜਾ ਤੇਰੇ ਘਰ ਵੀ ਸੇਲੇ ਜੇ ਐਵੇਂ ਮਾਰ ਕੇ ਵਿਹੜੇ 'ਚ ਚਾਰ ਕੁ ਵੇਖ ਲਵਾਂਗੇ।
ਤਰੀਕਾ। ਹੂੰ
ਲਿਹਾਜ਼ਾ ਦੇਖੋ ਗੱਲ ਇਹ ਆ ਕਿ ਮੈਨੂੰ ਨਾ ਇਸ ਤਰ੍ਹਾਂ ਦੀਆਂ ਕਾਰਵਾਈਆਂ ਦੀ ਠੀਕ ਆ ਕਿ ਕੋਈ ਆਲੋਚਨਾ ਕਰਨ ਦਾ ਹੱਕ ਨਹੀਂ ਹੈਗਾ, ਕਿਉਂਕਿ ਇਹ ਜੋ ਪ੍ਰਦੂਸ਼ਣ ਕੰਟਰੋਲ ਬੋਰਡ ਆ ਉਹ ਕਹਿੰਦਾ ਕਿ ਜਨਾਬ ਦੇਖੋ ਇਹ ਵਾਟਰ ਜਿਹੜਾ ਛੱਡਦੇ ਨੇ ਸੀਵਰ ਦੇ ਵਿੱਚ ਵੇਸਟਿੰਗ,
ਜੀ। ਜੀ। ਹੂੰ
ਇਹ ਪ੍ਰਦੂਸ਼ਣ ਦੇ ਦਾਇਰੇ 'ਚ ਆਉਂਦਾ ਹੈ, ਇਹਨਾਂ ਨੂੰ ਟਰੀਟ ਕਰਨ ਤੋਂ ਬਾਅਦ ਹੀ ਪਾਣੀ ਛੱਡਣਾ ਚਾਹੀਦਾ।
ਜੀ ਜੀ ਜੀ
ਲਓ ਜੀ, ਇਹ ਗੱਲ ਜਿਹੜੇ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਆ ਸਰ Adarsh Pal ਹੈ ਉਹਨਾਂ ਦਾ ਨਾਮ ਸ਼ਾਇਦ, ਉਹਨਾਂ ਨੇ ਵੀ ਪੁਸ਼ਟ ਤੌਰ ਤੇ ਕਹੀ ਆ ਅਖਬਾਰ 'ਚ।
ਜੀ। ਜੀ।
ਹੁਣ ਸਵਾਲ ਤੇ ਵੱਡਾ ਇਹ ਪੈਦਾ ਹੋਏਗਾ ਜਨਾਬ ਕਿ ਸੈਲੂਨ ਐਵਰੇਜ ਇੱਕ ਸ਼ਹਿਰ 'ਚ ਕਿੰਨੇ ਹੋਣਗੇ?
ਬਹੁਤ।
ਫਿਰ ਉਹਨਾਂ ਨੇ ਜਿਹੜੇ ਇਹ ਤਾਂ ਬਹੁਤ ਤਗੜੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਚੇਨ ਹੈ ਸੈਲੂਨ ਦੀ।
ਜੀ। ਹੂੰ ਹੂੰ ਬਿਲਕੁਲ।
ਇਹ ਤੇ ਕੱਲ੍ਹ ਨੂੰ ਹੋ ਸਕਦਾ ਕਿ ਗਾਈਡਲਾਈਨ, ਪਹਿਲੀ ਗੱਲ ਤਾਂ ਤੁਸੀਂ ਗਾਈਡਲਾਈਨ ਅੱਜ ਤੱਕ ਦਿੱਤੀ ਆ?
ਦਿੱਤੀ ਨਹੀਂ ਕੋਈ।
ਇਹ ਵਿਖਾਓ ਤੁਹਾਡੀ ਗਾਈਡਲਾਈਨ ਕਿੱਥੇ ਆ?
ਜੀ ਬਿਲਕੁਲ।
ਸੈਲੂਨ ਵਾਲਿਆਂ ਨੂੰ ਤੁਸੀਂ ਗਾਈਡਲਾਈਨ ਦਿੱਤੀ? ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦਿੰਦਾ, ਤੁਸੀਂ ਲੈਬ ਦੇਖੀ ਹੈ ਨਾ, ਕੋਈ ਤੁਹਾਡਾ ਦੋਸਤ ਹੋਇਆ ਜਿਹਦੀ ਚੰਗੀ ਤਗੜੀ ਸ਼ਹਿਰ 'ਚ ਲੈਬ ਹੈ ਨਾ, ਉਹ ਤੁਹਾਨੂੰ ਦੱਸੇਗਾ ਇਹਨਾਂ ਦੇ ਅੰਡਰਗਰਾਉਂਡ ਇੱਕ ਸਿਸਟਮ ਲੱਗਾ ਹੁੰਦਾ ਹੈ, ਲੈਬ ਦਾ ਪਾਣੀ ਉੱਥੇ ਇੱਕ ਡਰਮ 'ਚ ਚਲੇ ਜਾਂਦਾ ਹੈ, ਜਦੋਂ ਭਰ ਜਾਂਦਾ, ਉਹਦੇ 'ਚ ਕੁਝ ਮਤਲਬ ਕਿ ਗਾਈਡਲਾਈਨ ਦੇ ਤਹਿਤ ਨਾ ਪਾਇਆ ਜਾਂਦਾ ਰਸਾਇਣ ਕਹ ਲਓ ਜਾਂ ਇੱਦਾਂ ਦੇ ਕੈਮੀਕਲ ਪਾਏ ਜਾਂਦੇ ਆ, ਉਹ ਪਾਣੀ ਸਾਫ਼ ਕਰਕੇ ਉਸ ਤੋਂ ਬਾਅਦ ਸੀਵਰ ਲਾਈਨ ਦੇ ਵਿੱਚ ਜਾਂਦਾ।
ਜੀ। ਜੀ ਜੀ। ਜੀ। ਹੂੰ ਜੀ। ਜੀ ਜੀ। ਜੀ।
ਇਹ ਤੁਸੀਂ ਮੈਨੂੰ ਦੱਸੋ ਕਿ ਕਿੰਨੀਆਂ ਕੁ ਲੈਬਸ ਹੋਣਗੀਆਂ ਜਿਹੜੀਆਂ ਫੋਲੋ ਕਰਦੀਆਂ ਹੋਣਗੀਆਂ ਕਿ ਥੱਲੇ ਉਹਨਾਂ ਨੇ ਇਸ ਤਰ੍ਹਾਂ ਦਾ ਬਈ ਟ੍ਰੀਟਮੈਂਟ ਪਲਾਂਟ ਲਾਇਆ ਹੋਏਗਾ।
ਹੂੰ। ਜੀ ਜੀ ਜੀ।
ਹੁਣ ਕਿੰਨੇ ਹੀ ਸੈਲੂਨ, ਅੱਛਾ ਸੈਲੂਨ ਕਿਉਂ, ਛੋਟੀਆਂ ਛੋਟੀਆਂ ਵੀ ਆਪਣੀਆਂ ਜਿਹੜੀਆਂ ਦੁਕਾਨਾਂ ਨੇ ਜਿੱਥੋਂ ਆਪਾਂ ਹਜ਼ਾਮਤ ਵਗੈਰਾ ਕਰਵਾਉਂਦੇ ਹਾਂ, ਤਾਂ ਉਹ ਵੀ ਤਾਂ ਕਲਰ ਕਰਦੇ ਨੇ, ਉਹ ਪਾਣੀ ਕਿੱਧਰ ਜਾਂਦਾ ਬਈ?
ਹੇਅਰ ਕਟਿੰਗ, ਬਿਲਕੁਲ ਬਿਲਕੁਲ ਜੀ। ਹੂੰ। ਜੀ।
ਮਤਲਬ ਕਿ ਇਹ ਤੇ ਹੁਣ ਟਿੰਡ 'ਚ ਕਾਨਾ ਫਸਾਉਣ ਵਾਲੀ ਗੱਲ ਆ ਕਿ ਬਈ ਇੱਧਰ ਨੂੰ ਆ ਜਾਓ, ਇਹਨਾਂ ਨੂੰ ਸਿੱਧਿਆਂ ਕਰਨਾ ਆ।
ਹੂੰ। ਜੀ।
ਪਰ ਇਹ ਗੱਲ ਜਿਹੜੀ ਆ ਉਹ ਅਸਲ ਦੇ ਵਿੱਚ ਇਹੋ ਆ ਕਿ ਜੇ ਇਹ ਦਾਇਰੇ 'ਚ ਆਉਂਦੇ ਨੇ ਸੈਲੂਨ, ਤਾਂ ਫਿਰ ਤੁਸੀਂ ਅੱਜ ਤੱਕ ਜਾਗੇ ਹੀ ਕਿਉਂ ਨਾ?
ਹੂੰ। ਬਿਲਕੁਲ ਬਿਲਕੁਲ।
ਤੁਸੀਂ ਗਾਈਡਲਾਈਨ ਕੀ ਦਿੱਤੀ ਆ? ਮੈਨੂੰ ਇਸ ਗੱਲ ਦਾ ਜਵਾਬ ਜ਼ਰੂਰ ਇਹ ਦੇਣ ਦੀ ਚੇਸ਼ਟਾ ਕਰਨ ਕਿ ਬਈ ਗਾਈਡਲਾਈਨ ਕਿੱਥੇ ਆ ਤੁਹਾਡੀ?
ਜੀ ਬਿਲਕੁਲ। ਇਹ ਜਾਇਜ਼ ਸਵਾਲ ਬਣਦਾ ਬਿਲਕੁਲ। ਹੂੰ।
ਤੇ ਆਪੇ ਜੇ ਤੁਹਾਡੀ ਗਾਈਡਲਾਈਨ ਹੋਏਗੀ, ਤੁਹਾਡੇ ਤੋਂ ਐਨਓਸੀ ਲਊਗਾ ਅਗਲਾ ਜੇ ਕਿਸੇ ਨੇ ਖੋਲ੍ਹਣਾ ਤਾਂ।
ਜੀ। ਹੂੰ।
ਗਾਈਡਲਾਈਨ ਮੈਂ ਤੇ ਅੱਜ ਤੱਕ ਨਹੀਂ ਬਈ ਦੇਖੀ। ਅੱਛਾ, ਰੋਣਾ ਕੀ ਆ ਕਿ ਜਿਹੜਾ ਤਾਂ ਬੁੱਢਾ ਨਾਲਾ, ਉੱਥੇ ਕੀ ਹਾਲ ਆ?
ਜੀ। ਉਹ ਨਹੀਂ ਦਿਖ ਰਿਹਾ।
ਨਹੀਂ, ਮੈਂ ਕਦੇ ਵੀ ਇਸ ਗੱਲ ਤੇ ਨਹੀਂ ਕਹਿੰਦਾ ਹੁੰਦਾ ਕਿ ਆ ਹੋਣ ਦਿਓ ਜੀ ਕਿਉਂਕਿ ਉਹ ਹੋ ਰਿਹਾ। ਮੈਂ ਨਹੀਂ ਇਸ ਗੱਲ ਦਾ, ਮੈਂ ਕਹਿੰਦਾ ਸੈਲੂਨ ਵੀ ਕੱਸ ਦਿਓ, ਕੱਸ ਦਿਓ ਚੂੜੀ।
ਹੂੰ। ਜੀ। ਬਿਲਕੁਲ ਬਿਲਕੁਲ ਬਿਲਕੁਲ।
ਪਰ ਤੁਸੀਂ ਇਹ ਦੱਸੋ ਕਿ ਤੁਹਾਡਾ ਉੱਥੇ ਜੋ ਇਲੈਕਟ੍ਰੋਪਲੇਟਿੰਗ ਯੂਨਿਟ ਆ, ਉਹਨਾਂ ਦੀ ਗਿਣਤੀ 3500 ਆ
ਜੀ। ਹੂੰ।
ਤੇ ਪਲਾਂਟ ਤੁਹਾਡੇ ਸਿਰਫ 5 ਨੇ,
ਹੂੰ।
5 ਨੇ।
ਜੀ।
ਕਿ ਉੱਥੋਂ ਬਈ ਪਾਣੀ ਜਿਹੜਾ ਨਿਕਲ ਕੇ ਜਾਂਦਾ ਹੋਏਗਾ ਤੇ ਉਹ ਉੱਥੇ ਬਹੁਤ ਬਈ ਸ਼ਾਨਦਾਰ ਹੋਏਗਾ।
ਜੀ ਜੀ।
ਗੱਲ ਇਹ ਆ ਕਿ ਇਹ ਇਕੱਲੇ ਇਸ ਸੈਲੂਨ ਜਾਂ ਲਗਜ਼ਰੀ ਸੈਲੂਨ ਵਾਸਤੇ ਕਿਉਂ?
ਹੂੰ ਹੂੰ।
ਫਿਰ ਤਾਂ ਜੋ ਵੀ ਦੁਕਾਨ ਆ ਉਹਨੂੰ ਉਸੇ ਹਿਸਾਬ ਦੇ ਨਾਲ ਕਰੋ।
ਬਿਲਕੁਲ। ਜੀ, ਆਪਾਂ ਦੇਖਦੇ ਹਾਂ ਵੱਡੇ ਸ਼ਹਿਰਾਂ ਵਿੱਚ ਸੜਕਾਂ ਦੇ ਉੱਪਰ ਹੀ ਸ਼ੀਸ਼ੇ ਰੱਖੇ ਪਏ ਹੁੰਦੇ ਆ ਜੀ।
ਹਜ਼ੂਰ, ਰਿਫਾਈਨਰੀ ਦੀ ਗੱਲ ਆਉਂਦੀ ਆ,
ਜੀ।
ਮੈਨੂੰ ਉਸੇ ਇਲਾਕੇ ਦੇ ਇੱਕ ਬੰਦੇ ਨੇ, ਮੈਂ ਕਦੇ ਗਿਆ ਨਹੀਂ ਰਿਫਾਈਨਰੀ ਦੇ ਕੋਲ, ਮੈਂ ਇਮਾਨਦਾਰੀ ਨਾਲ ਦੱਸਾਂ, ਮੈਨੂੰ ਦੱਸਿਆ ਵੀ ਪੋਲੀਟੀਸ਼ੀਅਨ ਨੇ, ਤੇ ਇਹ ਵੀ ਦੱਸ ਦੇਵਾਂ ਕਿ ਸੱਤਾਧਾਰੀਆਂ ਦੇ ਮਤਲਬ ਕਿ ਸੀਗੇ ਉਹ ਨਾਲ ਦੇ।
ਜੀ। ਹੂੰ। ਜੀ ਜੀ।
ਉਹਨਾਂ ਨੇ ਇੱਕ ਗੱਲ ਦੱਸੀ, ਉਹ ਕਹਿੰਦੇ ਕਿ ਸੂਆ ਜਾਂਦਾ ਹੈ ਪੂਰੇ ਦਾ ਪੂਰਾ, ਜਿਹਨੂੰ ਤੁਸੀਂ ਕੱਸੀ ਵੀ ਕਹਿ ਦਿੰਦੇ ਹੋ, ਸੂਆ ਜਾਂਦਾ ਪਾਣੀ ਦਾ ਭਰਿਆ, ਬਾਅਦ ਚੋਂ ਪਾਣੀ ਕਿੱਥੇ ਜਾਂਦਾ ਹੈ?
ਜੀ। ਕੱਸੀ ਕਹਿ ਦਿੰਦੇ ਆਪਾਂ ਜੀ। ਹੂੰ।
ਵੀ ਚਾਹੇ ਉਹ ਸੋਧਿਆ ਚਾਹੇ ਅਣਸੋਧਿਆ ਪਾਣੀ ਕਿੱਥੇ ਜਾਂਦਾ?
ਅਣਸੋਧਿਆ ਜਾਂਦਾ ਕਿੱਥੇ ਹੈ, ਬਿਲਕੁਲ।
ਬੜਾ ਵੱਡਾ, ਮੇਰੇ ਕੋਲ ਤਾਂ ਕੋਈ ਜਵਾਬ ਨਹੀਂ ਸੀ,
ਜੀ।
ਮੇਰੇ ਕੋਲ ਕੋਈ ਜਵਾਬ ਨਹੀਂ ਇਸ ਗੱਲ ਦਾ।
ਬਿਲਕੁਲ ਬਿਲਕੁਲ।
ਇਹ ਬਹੁਤ ਵੱਡਾ ਸਵਾਲ ਆ ਕਿ ਇੰਨਾ ਪਾਣੀ ਜਾਂਦਾ ਹੈ, ਇੰਨੀ ਮਿਕਦਾਰ 'ਚ ਜਾਂਦਾ ਹੈ, ਤਾਂ ਉਹ ਕਿੱਥੇ ਜਾਂਦਾ, ਯੂਜ਼ ਕਿੱਥੇ ਹੁੰਦਾ, ਤੇ ਜੋ ਉਹਦੀ ਵੇਸਟੇਜ ਹੈ ਉਹ ਕਿੱਥੇ ਜਾਂਦੀ ਹੈ?
ਜੀ ਜੀ। ਹੂੰ।
ਵੇਸਟੇਜ ਕਿੱਥੇ ਜਾਂਦੀ ਹੈ?
ਬਹੁਤ ਸਵਾਲ ਨੇ ਮਿੰਟੂ ਜੀ, ਇੱਕ ਥਾਂ ਤੇ ਇਕੱਲਾ ਚੂੜੀ ਕੱਸਣ ਨਾਲ ਕੁਝ ਨਹੀਂ ਹੁੰਦਾ, ਬਹੁਤ ਥਾਵਾਂ।
ਬਹੁਤ ਵੱਡੇ ਸਵਾਲ ਹੈ। ਨਹੀਂ, ਕੱਸੋ, ਸਾਰੀਆਂ ਥਾਵਾਂ ਤੇ ਕੱਸੋ, ਸਾਰੀਆਂ ਥਾਵਾਂ ਤੇ ਕੱਸੋ।
ਜੀ ਬਿਲਕੁਲ ਹੀ ਗੱਲ ਕਰ ਰਹੇ ਹਾਂ।
ਬਿਲਕੁਲ ਜੀ, ਬਿਲਕੁਲ ਜੀ।
ਜੀ ਜੀ। ਅਵਤਾਰ ਸਿੰਘ ਜੀ ਕਹਿ ਰਹੇ ਨੇ ਕਿ ਬੁੱਢਾ ਨਾਲਾ ਨਹੀਂ ਦਿਸਦਾ ਇਹਨਾਂ ਨੂੰ, ਉਹਦੀ ਗੱਲ ਹੋਈ ਗਈ ਜੀ। ਸੁਖਪ੍ਰੀਤ ਸਿੰਘ ਜੀ ਕਹਿ ਰਹੇ ਨੇ ਕਿ Pollution ਕੰਟਰੋਲ ਬੋਰਡ ਨੂੰ ਲੁਧਿਆਣੇ ਵਾਲੀ ਡਾਈਂਗ ਇੰਡਸਟਰੀ ਨਹੀਂ ਦਿਸਦੀ।
ਹਾਂ, ਡਾਈਂਗ ਵਾਲੇ ਕਹਿੰਦੇ ਤੁਸੀਂ ਸਕੈਟਰਡ ਡਾਈਂਗ ਜਿਹੜੀ ਉਹ ਰੋਕੋ।
ਜੀ
ਉਹ ਕਹਿੰਦੇ ਸਾਨੂੰ ਵੀ ਬੰਦ ਕਰਾ ਲਓ ਮਹੀਨਾ ਤੇ ਇਹਨਾਂ ਨੂੰ ਵੀ ਕਰਾ ਲਓ, ਤੁਹਾਨੂੰ ਪਤਾ ਲੱਗ ਜਾਏਗਾ। ਸੋ ਸਵਾਲ ਬੜੇ ਸਭ ਟੇਢੇ ਨੇ, ਪਰ ਅਸੀਂ ਕਹਿੰਦੇ ਆ ਕਿ ਕੋਈ ਪੱਖਪਾਤ ਨਾ ਹੋਵੇ ਇੱਕ ਸਿਰੇ ਤੋਂ।
ਜੀ ਜੀ। ਹੂੰ ਬਿਲਕੁਲ।
ਯਾਰ ਜੇ ਅਸੀਂ ਵੀ ਆ, ਮੈਂ ਆ, ਫਰਜ਼ ਕਰੋ ਮੈਂ ਕੋਈ ਇਸ ਤਰ੍ਹਾਂ ਦਾ ਕੰਮ ਕਰਦਾ ਤੇ ਮੇਰੇ ਤੇ ਕਾਰਵਾਈ ਹੋਣੀ ਚਾਹੀਦੀ।
ਜੀ ਜੀ।
ਇਹਦੇ 'ਚ ਕੀ ਆ?
ਬਿਲਕੁਲ ਮਿੰਟੂ ਜੀ, ਬਿਲਕੁਲ ਬਿਲਕੁਲ।
ਇਹਦੇ 'ਚ ਕੀ ਆ? ਹੇਰਾ ਫੇਰੀਆਂ ਕਰਨ ਨੂੰ ਅਸੀਂ ਕਿਹੜਾ, ਮਤਲਬ ਕਿ ਅਸੀਂ ਕਿਹੜਾ ਸਾਰੇ ਇੱਥੇ ਦੇਵ ਪੁਰਸ਼ ਤੁਰੇ ਫਿਰਦੇ ਆ?
ਹੂੰ।
ਸਾਡੇ ਚੋਂ ਹੀ ਆ ਲੋਕ, ਉਹ ਇਦਾਂ ਕਰਦੇ ਆ ਰੋਲ ਕਚੋਲੇ। ਪਰ ਜਿਹੜਾ ਵੀ ਕਾਰਵਾਈ ਨਿਰਪੱਖ ਢੰਗ ਨਾਲ ਉਹ ਹੱਕਦਾਰ ਬਣੇ।
ਜੀ ਜੀ। ਨਿਰਪੱਖ ਤਰੀਕੇ ਨਾਲ ਹੋਵੇ, ਰੰਜਿਸ਼ ਕੱਢਣ ਵਾਸਤੇ ਨਹੀਂ ਹੋਣਾ ਚਾਹੀਦਾ ਵੀ ਇੱਕ ਵਾਰੀ ਦਿਖਾਵੇ ਵਾਸਤੇ ਕਰਤਾ ਸਾਰਾ, ਹਨਾ।
ਰਾਈਟ ਜੀ।
ਬਾਲਵਾ ਬਲਾਕ ਜੀ, ਆਪਾਂ ਕੋਲਕਾਤਾ ਵਾਲੀ ਨਿਊਜ਼ ਹੈ ਜਿਹੜੀ ਉਹ ਪਹਿਲਾਂ ਵੀ ਕਰ ਚੁੱਕੇ ਹਾਂ ਜੀ ਤੇ ਅੱਜ ਵੀ ਉਸ ਤੇ ਗੱਲ ਹੋ ਚੁੱਕੀ ਹੈ, ਤੁਸੀਂ ਸ਼ਾਇਦ ਲੇਟ ਜੁੜੇ ਹੋਵੋਗੇ। ਸਾਹਿਬ ਕਾਲਨ ਜੀ ਕਹਿ ਰਹੇ ਕਿ ਵਾਟਰ ਟਰੀਟਮੈਂਟ ਵਾਲਿਆਂ ਨੂੰ ਅਮਰੀਕਾ ਦਾ ਦੌਰਾ ਕਰਾਓ ਤੇ ਕੁਝ ਸਿਖਾਓ। ਕਿੱਥੇ ਅਮਰੀਕਾ ਦਾ ਜੀ, ਆਪਣੇ ਪੂਰੇ ਦੌਰੇ ਕਰ ਲੈਣ ਆਸੇ-ਪਾਸੇ ਤੇ ਬੜਾ ਕੁਝ ਦੇਖਣ ਨੂੰ ਮਿਲ ਜੇ, ਸਿੱਖਣ ਨੂੰ ਮਿਲ ਜੇ, ਕਰਨ ਨੂੰ ਮਿਲ ਜੇ ਤਾਂ ਆਪਣੇ। ਮਿੰਟੂ ਜੀ, ਸੈਲੂਨ ਵਾਲੀ ਖਬਰ ਤੋਂ ਯਾਦ ਆਇਆ, ਸਾਰੇ ਸੈਲੂਨ ਵਾਲੇ ਪ੍ਰਦੂਸ਼ਣ ਨਹੀਂ ਫੈਲਾ ਰਹੇ ਹੁੰਦੇ, ਕੁਛ ਸੈਲੂਨ ਵਾਲੇ ਇੱਦਾਂ ਦੇ ਵੀ ਹੁੰਦੇ ਆ ਜਿਹੜੇ ਗਿਆਨ ਵੀ ਫੈਲਾ ਰਹੇ ਹੁੰਦੇ ਆ, ਸਮਾਜ ਦੇ ਵਿੱਚ ਇੱਕ ਨਵੀਂ ਉਤਸ਼ਾਹ ਤੇ ਨਵੀਂ ਚੇਤਨਾ ਵੀ ਲੈ ਕੇ ਆਉਂਦੇ। ਮੈਂ ਖਬਰ ਸੁਣੀ ਕਿ ਇੱਕ ਬੰਦਾ ਬਈ ਉਹਨੇ ਸੈਲੂਨ ਦੇ ਵਿੱਚ ਕਿਤਾਬਾਂ ਰੱਖੀਆਂ ਹੋਈਆਂ ਨੇ। ਇਹ ਕਿੱਥੋਂ ਦੀ ਖਬਰ ਹੈ ਤੇ ਕਿਵੇਂ, ਮੈਨੂੰ ਸਮਝ ਨਹੀਂ ਆਈ ਗੱਲ ਵੀ ਕਿਵੇਂ ਪੋਸੀਬਲ ਹੋ ਸਕਦਾ।
ਨਹੀਂ, ਜੇ ਤੁਸੀਂ ਖਬਰ ਸੁਣੀ ਹੈ ਤੇ ਮੈਂ ਹੁਣ ਉਹਨੂੰ ਕੀ ਕਵਾਂ?
ਤੁਸੀਂ ਪੂਰੀ ਦੱਸੋਗੇ ਖਬਰ?
ਨਹੀਂ, ਮੈਂ ਉਹ ਦੱਸੂਗਾ, ਕੋਈ ਚੱਕਰ ਨਹੀਂ ਹੈ।
ਜੀ।
ਉਹ ਸੋਲਾਪੁਰ ਦੇ ਵਿੱਚ ਹੈ, Maharashtra ਦੇ ਵਿੱਚ ਹੈ।
ਹੂੰ।
ਪਰ ਗੱਲ ਇਹ ਹੈ ਕਿ ਉਹਦੇ ਤੋਂ ਦੂਜੇ ਵੀ ਸਿੱਖ ਸਕਦੇ ਆ,
ਜੀ।
ਦੂਜੇ ਵੀ ਸਿੱਖ ਸਕਦੇ ਆ। ਮੈਂ ਕਹਿੰਦਾ ਕਿ ਤੁਹਾਡੀ ਇੱਕ ਜਿਮ ਹੈ, ਜਿਮ ਦੇ ਵਿੱਚ ਵੀ ਚਾਰ ਕਿਤਾਬਾਂ ਕਿਉਂ ਨਹੀਂ?
ਬਿਲਕੁਲ ਬਿਲਕੁਲ।
ਕਿਉਂਕਿ ਜਿਹੜੇ ਤੁਹਾਡੇ ਕਲਾਇੰਟ ਆਉਂਦੇ ਆ, ਤੁਹਾਡੇ ਕਲਾਇੰਟ ਆਉਂਦੇ ਆ ਤਗੜੀਆਂ ਜਿੰਮਾਂ 'ਚ, ਤੇ ਤੁਹਾਨੂੰ ਪਤਾ ਹੀ ਆ, ਤਗੜੇ ਬੰਦੇ ਆਉਂਦੇ ਜਿਨ੍ਹਾਂ ਦੇ ਕੋਲ ਸਮਾਂ ਵੀ ਹੁੰਦਾ।
ਜੀ। ਹੂੰ। ਤਕੜੇ ਬੰਦੇ। ਜੀ।